ਠੀਕ ਹੈ ਸਰ।
ਠੀਕ ਹੈ।
ਅ, ਸ- ਤੋ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਹੂੰ
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਦਇਆ ਚੰਦ।
ਸੋ ਅਸੀਂ ਇਸ ਟਾਈਮ ਬੈਠੇ ਹਾਂ ਜੀ ਚੌਂਕੀ ਅ, ਜੰਡੂ ਸਿੰਘੇ ਦੇ ਵਿੱਚ। ਇੱਥੇ ਜਿਹੜੇ ਕਿ ਏਐਸਆਈ ਚੌਂਕੀ ਇੰਚਾਰਜ ਬੈਠੇ ਨੇ ਦਇਆ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਕ ਜਿਹੜੀ ਕੰਪਲੇਂਟ ਹੋਈ ਹੈ ਸੋਨੀਆ ਵਲ ਮੈਡਮ ਅ, ਵਾਸੀ ਚੂੜਵਾਲੀ ਪਿੰਡ ਤੋਂ ਕਿਸੇ ਅ, ਤਿਲਕ ਰਾਜ ਦੇ ਖਿਲਾਫ, ਉਹਦੇ ਕਾਰਨ ਉਹਦੇ ਤੇ ਉੱਤੇ ਕਾਰਵਾਈ ਨਾ ਕਰਨ ਸੰਬੰਧੀ। ਸੋ ਸਰ, ਤੁਹਾਨੂੰ ਅਸੀਂ ਅ, ਇੱਕ ਗੱਲ ਪੁੱਛਣਾ ਚਾਹੁੰਦੇ, ਇਹਨਾਂ ਨੇ ਬਾਈ ਤਰੀਕ ਨੂੰ ਸਰ ਇੱਕ ਕੰਪਲੇਂਟ ਦਿੱਤੀ ਸੀ, ਅ, ਸ਼ਾਇਦ ਤੁਸੀਂ ਉਸ ਟਾਈਮ ਇੱਥੇ ਮੌਜੂਦ ਨਹੀਂ ਸੀਗੇ ਸਰ।
ਹੂੰ ਹੂੰ
ਠੀਕ ਹੈ ਸਰ। ਉਸ ਤੋਂ ਬਾਅਦ ਸਰ ਜਦੋਂ ਇਹਨਾਂ ਨੇ ਕੰਪਲੇਂਟ ਦਿੱਤੀ, ਬਾਈ ਤਰੀਕ ਨੂੰ ਇੱਥੇ ਕੰਪਲੇਂਟ ਦਿੱਤੀ ਜਾਂਦੀ ਹੈ ਇੱਕ ਲਿਖਤ ਦੇ ਵਿੱਚ, ਉਹਦੇ ਤੇ ਸਰ ਨਾ ਤੇ ਕੋਈ ਨੰਬਰ ਲੱਗਦਾ ਵਾ ਤੇ ਨਾ ਸਰ ਉਹਨਾਂ ਦਾ ਕੋਈ ਰਿਕਾਰਡ ਰੱਖਿਆ ਜਾਂਦਾ। ਸਰ, ਇਹਨਾਂ ਕੋਲ ਕੀ ਪ੍ਰੂਫ ਹੈ ਕਿ ਇਹਨਾਂ ਦੀ ਕੰਪਲੇਂਟ ਦਿੱਤੀ ਹੈ?
ਕਿਤੇ ਇਹਨਾਂ ਨੂੰ ਪਤਾ ਹੋਊਗਾ ਕਿ ਮੇਰੇ ਕੋਲ ਤਾਂ ਅੱਜ ਆਏ ਨੇ, ਇਹਨੇ ਦੱਸਿਆ ਨੇ, ਮੈਂ ਇਹਨਾਂ ਦੀ ਕੰਪਲੇਂਟ ਕਢਾਈ ਆ ਤੇ ਇਹਨਾਂ ਨੂੰ ਕੱਲ੍ਹ ਦੋਨਾਂ ਪਾਰਟੀਆਂ ਨੂੰ ਸੱਦ ਕੇ ਇਹਨਾਂ ਦੀ ਜੋ ਵੀ ਹੱਕ ਰਸੀ ਇਹਨਾਂ ਦੀ ਕਰਾਈ ਜਾਊਗੀ।
ਨਹੀਂ ਨਹੀਂ, ਤੁਸੀਂ ਸਰ ਅ, ਅੱਜ ਤੁਸੀਂ ਤੁਹਾਨੂੰ ਮੈਂ ਇਹ ਗੱਲ ਪੁੱਛੀ, ਤੁਸੀਂ ਕਿਹਾ ਮੈਨੂੰ ਇਹ ਕੰਪਲੇਂਟ ਅੱਜ ਤੁਹਾਡੇ ਕੋਲ ਕੰਪਲੇਂਟ ਮਿਲੀ ਹੈ। ਸਰ, ਜਿਸ ਟਾਈਮ ਤੁਸੀਂ ਚਾਰਜ ਲੈਂਦੇ ਹੋ, ਉਸ ਟਾਈਮ ਕੀ ਤੁਸੀਂ ਇਸ ਚੀਜ਼ਾਂ ਨੂੰ ਚੈੱਕ ਕੀਤਾ ਜਾਂਦਾ ਹੈ ਕਿ ਸਾਡੇ ਕਿਹੜੇ ਕੋਲ?
ਹਾਂ, ਹਾਂਜੀ। ਅਜੇ ਅਜੇ ਮੇਰੇ ਕੋਲ ਅਜੇ ਕੋਲ ਅਜੇ ਮੇਰੇ ਮੈਨੂੰ ਚਾਰਜ ਨਹੀਂ ਦੇ ਗਿਆ ਚਾਰਜ ਜਿਹੜਾ ਉਹ।
ਸਰ, ਐਕਸਕਿਊਜ਼ ਮੀ ਸਰ, ਤੁਸੀਂ it means ਬੈਠੇ ਹੋ ਨਾ ਸਰ ਸੀਟ ਤੇ?
ਬਿਲਕੁਲ, ਅਜੇ ਮੇਰੇ ਕੋਲ ਚਾਰਜ ਨਹੀਂ ਆਇਆ।
ਹਾਂਜੀ, ਤਾਂ ਸਰ, ਹਾਂਜੀ ਹਾਂਜੀ ਸਰ, ਮੈਂ ਕੁਝ ਤੁਹਾਨੂੰ ਜੋ
ਅਜੇ ਮੈਨੂੰ ਵੀਰਾ ਜੀ, ਮੈਂ ਵੀ ਤੁਹਾਨੂੰ ਦੱਸ ਰਿਹਾ ਵੀ ਮੈਨੂੰ ਉਹ ਚਾਰਜ ਅਜੇ ਦੇ ਕੇ ਨਹੀਂ ਗਏ, ਲਿਖਤੀ ਪੜਤੀ ਉਹਨੇ ਦੇ ਕੇ ਜਾਣਾ ਹੈ।
ਅੱਛਾ ਜੀ।
ਠੀਕ ਆ।
ਸੋ ਮੈਂ ਵੈਸੇ ਗੱਲ ਕਰਦਾ ਕਿ ਤੁਸੀਂ ਬੈਠ ਮਤਲਬ ਤੁਸੀਂ ਚਾਰਜ ਨਹੀਂ ਲਿਆ ਜਾਂ ਤੁਸੀਂ ਕਹਿ ਰਹੇ ਹੋ ਜਾਂ ਇੱਦਾਂ ਵੀ।
ਕੋਈ ਗੱਲ ਨਹੀਂ, ਇਹਨੇ ਮੇਰੇ ਨੋਟਸ 'ਚ ਲਿਆ ਤਾਂ ਮੈਂ ਇਹਨਾਂ ਦੀ ਹੱਕ ਰਸੀ ਕਰਾਂਗਾ, ਮੇਰੀ ਡਿਊਟੀ ਹੈ, ਮੇਰੀ ਡਿਊਟੀ ਹੈ ਵੀਰਾ ਜੀ, ਮੇਰੀ ਡਿਊਟੀ ਹੈ, ਮੇਰੀ ਡਿਊਟੀ ਹੈ।
ਸਰ, ਮੈਂ ਇਹ ਕਹਿ ਰਿਹਾ ਕਿ ਜਿਸ ਟਾਈਮ ਤੁਸੀਂ ਡਿਊਟੀ ਜੁਆਇਨ ਕਰਦੇ ਹੋ, ਉਸ ਟਾਈਮ ਤੁਹਾਡਾ ਸਰ
ਮੇਰੇ ਨਹੀਂ ਅੱਜ ਨੋਟਸ ਲਿਆ ਤਾ, ਮੈਂ ਕੱਲ੍ਹ ਚਾਰਜ ਲਿਆ, ਅੱਜ ਨਹੀਂ ਨੋਟਸ ਲਿਆ ਤਾ, ਮੈਂ ਕੱਲ੍ਹ ਇਹਨਾਂ ਨੂੰ ਬੁਲਾ ਕੇ ਇਹਨਾਂ ਦੀ ਹੱਕ ਰਸੀ ਕਰਾਵਾਂਗਾ, ਮੇਰੀ ਡਿਊਟੀ ਹੈ।
ਮੈਂ ਉਹ- ਉਹੀ ਗੱਲ ਪੁੱਛਦਾ ਮੈਂ ਉਹੀ ਗੱਲ ਪੁੱਛਦਾ ਨਾ ਸਰ, ਕਹਿਣ ਦਾ ਮਤਲਬ ਇਹ ਹੈ ਜਿਸ ਟਾਈਮ ਆਪਾਂ ਚਾ- ਜਿਸ ਟਾਈਮ ਆਪਾਂ ਅ, ਥਾਣੇ ਵਿੱਚ ਮੌਜੂਦ ਹੁੰਦੇ ਹੋ ਜਾਂ ਤੁਸੀਂ ਤੁਹਾਡੀ ਡਿਊਟੀ ਲੱਗਦੀ ਹੈ, ਉਸ ਟਾਈਮ ਸਰ ਤੁਸੀਂ ਆ ਕੇ ਚੈੱਕ ਕਰਦੇ ਹੋ ਕਿ ਮੇਰੇ ਥਾਣੇ ਦੇ ਵਿੱਚ ਕਿੰਨੀਆਂ ਪੈਂਡਿੰਗ ਜਿਹੜੀਆਂ ਕੰਪਲੇਂਟਾਂ ਉਹ ਪਈਆਂ ਨੇ?
ਹਾਂ, ਉਹ ਵੀਰਾ ਜੀ, ਜਦੋਂ ਅਗਲਾ ਦੇ ਕੇ ਜਾਂਦਾ ਜਿਹੜਾ ਲਿਖਤੀ ਪੜਤ ਲਿਖਤੀ ਪੜਤ ਦੇ ਕੇ,
ਮੈਂ ਕਹਿਣ ਦਾ ਮਤਲਬ ਅੱਜ ਅਗਰ ਮੈਡਮ ਅਗਰ ਨਾ ਆਉਂਦੇ ਤਾਂ ਤੁਹਾਨੂੰ ਨਹੀਂ ਨੌਲੇਜ ਸੀ ਨਾ ਸਰ ਕਿ ਕੰਪਲੇਂਟ ਪਈ ਹੈ?
ਕਿਉਂਕਿ ਉਹਨੇ ਆਉਣਾ ਹੀ ਹੈ ਸ਼ਾਮ ਨੂੰ, ਉਹਨੇ ਚਾਰਜ ਦੇ ਕੇ ਜਾਣਾ ਆ, ਪਹਿਲੇ ਚਾਰ ਚਾਰਜ ਨੇ।
ਅੱਛਾ ਜੀ। ਸੋ ਦੱਸ ਦਈਏ ਕਿ ਜਿਸ ਤਰ੍ਹਾਂ ਕਿ ਬਾਈ ਤਰੀਕ ਦੀ ਜਿਹੜੀ ਕਿ ਕੰਪਲੇਂਟ ਮੈਡਮ ਉਹਨਾਂ ਨੇ ਦਿੱਤੀ ਹੋਈ ਸੀ, ਉਸ ਦੇ ਸਬੰਧ ਵਿੱਚ ਅ, ਕਾਰਵਾਈ ਨਹੀਂ ਕੀਤੀ ਗਈ ਅਤੇ ਅ, ਇਸ ਚੌਂਕੀ ਵਿੱਚ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਤੇ ਕਾਰਵਾਈ ਨਾ ਕਰਨ ਸੰਬੰਧੀ ਜਿਹੜਾ ਕਿ ਦੱਸਿਆ ਕਿ ਜਿਹੜੇ ਕਿ ਮੈਡਮ ਦੇ ਅ, ਮੈਡਮ ਜਿਹੜੇ ਕਿ ਸੋਨੀਆ ਮੈਡਮ ਇੱਥੇ ਆਏ ਨੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਜਿਹੜੀ ਚੌਂਕੀ ਅ, ਜੰਡੂ ਸਿੰਘੇ ਵੱਲੋਂ ਜਿਹੜਾ ਕਿ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ ਅਤੇ ਉਹਨਾਂ ਦੀ ਕੰਪਲੇਂਟ ਦੇ ਉੱਤੇ ਖਾਸੋ ਖਾਸ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਕਿ ਧਿਆਨ ਵੀ ਖਾਸ ਤਰੀਕੇ ਨਾਲ ਨਹੀਂ ਦਿੱਤਾ ਗਿਆ ਔਰ ਉਹਨਾਂ ਦੀ ਕੰਪਲੇਂਟ ਦੇ ਉੱਤੇ ਦੱਸ ਦਈਏ ਕਿ ਨੰਬਰ ਵੀ ਜਿਹੜਾ ਕਿ ਨਹੀਂ ਲਗਾਇਆ ਜਾ ਦਿੱਤਾ ਗਿਆ।
ਹਾਂ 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 ਉਹ ਵੀ ਜੋ ਵੀ ਕਰਨਾ ਕਰਦਾ ਉਹਨਾਂ ਦਾ ਗੱਲ ਕਰਦਾ ਤੁਹਾਡੇ ਨਾਲ, ਉਹ ਮੈਡਮ ਤੁਹਾਡਾ, ਉਹ ਮੈਂ ਤੁਹਾਡੇ ਨਾਲ ਤੁਹਾਡੇ ਨਾਲ ਨਹੀਂ ਗੱਲ ਕਰਦਾ।
ਸੋ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਸ ਕਮੈਂਟ ਦੇ ਵਿੱਚ, ਮੇਰੀ ਖਬਰ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਪੁਲਿਸ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹ ਅੱਜ ਆਪਾਂ ਦੇਖਦੇ ਹਾਂ ਕਿ ਪੁਲਿਸ ਦੇ ਆਏ ਦਿਨ ਜਿਹੜੀਆਂ ਕਿ ਜਿਹੜੀ ਪੰਜਾਬ ਪੁਲਿਸ ਹੈ ਉਹ ਵਿਵਾਦਾਂ ਵਿੱਚ ਰਹਿੰਦੀ ਹੈ ਕਿ ਕਈ ਜਿਹੜੀਆਂ ਇੱਦਾਂ ਦੀਆਂ ਫਾਈਲਾਂ ਨੇ ਜਿਹੜੀਆਂ ਕਿ ਲੋਕਾਂ ਦੀਆਂ ਜਿਹੜੀਆਂ ਕੰਪਲੇਂਟਾਂ ਨੇ ਉਹ ਆ ਕੇ ਥਾਣਿਆਂ ਦੇ ਵਿੱਚ ਜਿਹੜੀਆਂ ਕਿ ਧੂਲ ਚੱਟਦੀਆਂ ਨਜ਼ਰ ਆਉਂਦੀਆਂ ਨੇ। ਸੋ ਇਸੇ ਤਰ੍ਹਾਂ ਦਾ ਮਾਮਲਾ ਜਿਹੜਾ ਕਿ ਥਾਣਾ ਜੰਡੂ ਸਿੰਘਾ ਚੌਂਕੀ ਦੇ ਵਿੱਚ ਉਸ ਨੂੰ ਸਾਨੂੰ ਸਾਹਮਣੇ ਆਇਆ, ਜਿੱਥੇ ਕਿ ਇੱਕ ਕੰਪਲੇਂਟ ਦਰਜ ਹੋਈ ਸੀਗੀ। ਕੰਪਲੇਂਟ ਤੋਂ ਬਾਅਦ ਨਾ ਤੇ ਉਹਨਾਂ ਨੂੰ ਕੋਈ ਰਿਸੀਵਿੰਗ ਮਿਲੀ ਹੈ ਔਰ ਨਾ ਹੀ ਕਿਸੇ ਤਰ੍ਹਾਂ ਦੀ ਜਿਹੜੀ ਕਿ ਉੱਥੇ ਬਾਈ ਤਰੀਕ ਤੋਂ ਲੈ ਕੇ ਹੁਣ ਤੱਕ ਕਾਰਵਾਈ ਕੀਤੀ ਗਈ ਹੈ। ਸੋ ਕੈਮਰਾਮੈਨ ਸੰਜੇ ਸ਼ਰਮਾ ਦੇ ਨਾਲ ਗੁਰਪ੍ਰੀਤ ਸਿੰਘ, ਪੰਜਾਬ ਹੈਡਲਾਈਨ।